ਮੇਰੇ ਗਲੇ ਤੇ ਮਾਰਿਆ। ਮੈਂ ਪਿੱਛੇ ਨੂੰ ਹੋ ਗਈ ਜੀ, ਬਾਹਰ ਨੂੰ ਭੱਜੀ ਮੈਂ। ਉਹਨੇ ਮੇਰੇ ਕੱਪੜੇ ਖਿੱਚ ਕੇ ਮੇਰੇ ਪਾੜ ਤੇ ਮੇਰੇ ਪੇਟ ਤੇ ਚਾਕੂ ਮਾਰਨ ਲੱਗੀ।
ਉਹ ਪਹਿਲੀ ਵਾਰੀ ਆਏ ਆ, ਕਹਿੰਦੇ ਅਸੀਂ ਤਾਂ ਕਦੇ ਦੇਖਿਆ ਵੀ ਨਹੀਂ ਗਾ ਇੱਥੇ ਇਹਨਾਂ ਨੂੰ। ਕਸਟਮਰ ਬਣ ਕੇ ਆਉਂਦੇ ਆ, ਕਸਟਮਰ ਦਾ ਹੁਣ ਕੀ ਪਤਾ ਲੱਗ ਕੀ ਉਹ।
ਬਾਘਾ ਪੁਰਾਣਾ ਦੇ ਬਾਜ਼ਾਰ ਦੇ ਵਿੱਚ ਉਸ ਸਮੇਂ ਅਫਰਾ ਤਫਰੀ ਮਚ ਗਈ ਜਦੋਂ ਇੱਕ ਔਰਤ ਨੇ ਦੁਕਾਨਦਾਰ ਔਰਤ ਤੇ ਚਾਕੂ ਦੇ ਨਾਲ ਹਮਲਾ ਕਰ ਦਿੱਤਾ। ਇਸ ਘਟਨਾ ਤੋਂ ਬਾਅਦ ਦੁਕਾਨਦਾਰ ਔਰਤ ਦੇ ਵੱਲੋਂ ਰੌਲਾ ਪਾਉਣ ਤੇ ਆਸ-ਪਾਸ ਦੇ ਲੋਕਾਂ ਨੇ ਹਮਲਾਵਰ ਲੜਕੀ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਦੱਸਦੇ ਹੈ ਕਿ ਦੋਸ਼ੀ ਔਰਤ ਦੇ ਵੱਲੋਂ ਪੀੜਤ ਔਰਤ ਦੀ ਗਰਦਨ ਅਤੇ ਪਿੱਠ ਤੇ ਚਾਕੂਆਂ ਦੇ ਨਾਲ ਵਾਰ ਕੀਤਾ ਗਿਆ। ਜ਼ਖਮੀ ਔਰਤ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਅਤੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਅਸਲ ਦੇ ਵਿੱਚ ਇਹ ਘਟਨਾ ਬਾਘਾ ਪੁਰਾਣਾ ਦੇ ਨਿਹਾਲ ਸਿੰਘ ਵਾਲਾ ਰੋਡ ਤੇ ਸਥਿਤ ਇੱਕ ਜਨਰਲ ਸਟੋਰ ਦੀ ਹੈ, ਜਿੱਥੇ ਇੱਕ ਲੜਕੀ ਸਮਾਨ ਖਰੀਦਣ ਦੇ ਬਹਾਨੇ ਦੁਕਾਨ ਦੇ ਵਿੱਚ ਦਾਖਲ ਹੋਈ ਅਤੇ ਦੁਕਾਨਦਾਰ ਔਰਤ, ਜਿਸ ਦਾ ਨਾਮ ਪੂਨਮ ਹੈ, ਉਸ ਨੂੰ ਅੰਡਰਗਾਰਮੈਂਟਸ ਦਿਖਾਉਣ ਦੇ ਲਈ ਕਿਹਾ ਅਤੇ ਜਦੋਂ ਪੂਨਮ ਸਮਾਨ ਦਿਖਾਉਣ ਦੇ ਲਈ ਬਾਹਰ ਆਈ ਤਾਂ ਉਸ ਲੜਕੀ ਨੇ ਚਾਕੂ ਦੇ ਨਾਲ ਹਮਲਾ ਕਰ ਦਿੱਤਾ। ਦੁਕਾਨਦਾਰ ਔਰਤ ਪੂਨਮ ਦੇ ਵੱਲੋਂ ਰੌਲਾ ਪਾਉਣ ਤੇ ਆਸ-ਪਾਸ ਦੇ ਲੋਕਾਂ ਨੇ ਇਕੱਠੇ ਹੋ ਕੇ ਲੜਕੀ ਨੂੰ ਫੜ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ, ਪਰ ਉਹਨਾਂ ਨੇ ਕੈਮਰੇ ਦੇ ਅੱਗੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ।
ਮੇਰਾ ਨਾਮ ਰਾਜ ਕੁਮਾਰ ਹੈ ਤੇ ਸਾਡੀ ਭਰਜਾਈ ਹੈ।
ਹਾਂਜੀ, ਕੀ ਨਾਮ ਜੀ ਤੁਹਾਡਾ?
ਇਹ ਦੁਕਾਨ ਇੱਥੇ ਕਰਦੀ ਮਨਿਆਰੀ ਦੀ ਤੇ ਇਹਨਾਂ ਕੋਲ ਕੋਈ ਗਾਹਕ ਬਣ ਕੇ ਆਇਆ ਸੀ। ਗਾਹਕ ਬਣ ਕੇ ਆਏ, ਉਹਨਾਂ ਨੇ ਕੋਈ ਸਮਾਨ ਸਮੂਨ ਖਰੀਦਿਆ ਹੈਗਾ। ਖਰੀਦ ਕੇ ਤੇ ਅੰਦਰ ਕੋਈ ਪਰਸ ਪੁਰਸ ਵਗੈਰਾ ਉਹ ਦੇਖਣ ਲੱਗੇ। ਪਰਸ ਦੇਖਣ ਲੱਗੇ ਤੇ ਅੰਦਰ ਚਲੇ ਗਏ ਪਰਸ ਤੇ ਮਗਰ ਹੀ ਉਹ ਲੜਕੀ ਚਲੀ ਗਈ ਹੈ। ਲੜਕੀ ਚਲੀ ਗਈ, ਅੰਦਰ ਜਾ ਕੇ ਪਹਿਲਾਂ ਤਾਂ ਇਹਦੇ ਇੱਥੇ ਗਲੇ ਤੇ ਚਾਕੂ ਮਾਰਿਆ, ਫਿਰ ਜਦੋਂ ਇਹ ਭੱਜਣ ਲੱਗੇ ਮਗਰਲੇ ਪਾਸੇ ਟੂਟਾਂ ਦਾ ਕੱਪੜੇ ਕੁਪੜੇ ਪਾੜ ਕੇ ਲੈ ਗਏ।
ਕੀ ਕਾਰਨ ਕੀ ਹੋ ਸਕਦਾ ਜੀ ਉਹਨਾਂ ਨੇ ਸਿੱਧਾ ਆ ਕੇ ਅਟੈਕ ਹੀ ਕੀਤਾ ਕੋਈ? ਅਹ,
ਉਹ ਪਹਿਲੀ ਵਾਰੀ ਆਏ ਆ, ਕਹਿੰਦੇ ਅਸੀਂ ਤਾਂ ਕਦੇ ਦੇਖਿਆ ਵੀ ਨਹੀਂ ਗਾ ਇੱਥੇ ਇਹਨਾਂ ਨੂੰ। ਕਸਟਮਰ ਬਣ ਕੇ ਆਉਂਦੇ ਆ, ਕਸਟਮਰ ਦਾ ਹੁਣ ਕੀ ਪਤਾ ਲੱਗ ਕੀ ਉਹ ਕਿਸ ਤਰ੍ਹਾਂ ਕੇ ਕਿਸ ਤਰ੍ਹਾਂ ਨਹੀਂ ਹੈਗਾ ਕਿਸੇ ਦਾ।
ਆਏ ਦਿਨ ਦਿਨ ਦਿਹਾੜੇ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਕੀ ਪ੍ਰਸ਼ਾਸਨ ਤੋਂ ਅਪੀਲ ਕਰਦੇ?
ਹਮ। ਪ੍ਰਸ਼ਾਸਨ ਤੋਂ ਇਹ ਕਹਿੰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਇਸ ਲੜਕੀ ਨੂੰ ਸਖਤ ਤੋਂ ਸਖਤ ਸਜ਼ਾ ਸਜ਼ਾ ਦਿੱਤੀ ਜਾਵੇ।
ਪਰ ਅਹ, ਜਿਹੜਾ ਹੈਗਾ ਪੁਲਿਸ ਵੱਲੋਂ ਅਹ, ਜੇ ਚੋਰ ਹੁੰਦੇ ਆ ਜਾਂ ਕੋਈ ਵੀ ਨਿੱਕੀਆਂ ਮੋਟੀਆਂ ਵਾਰਦਾਤਾਂ ਹੁੰਦੀਆਂ, ਛੱਡ ਦਿੱਤਾ ਜਾਂਦਾ ਹੈ, ਇਸ ਤੇ ਕੀ ਅਹ, ਕਹਿਣਾ ਚਾਹੋਗੇ ਤੁਸੀਂ?
ਇਹ ਤਾਂ ਗਲਤ ਕੰਮ ਹੈ ਜੀ ਜਿਹੜੇ ਛੱਡ ਦਿੱਤਾ ਜਾਂਦਾ। ਅੱਗੇ ਵੀ ਇੱਕ ਇਦਾਂ ਹੀ ਖਬਰ ਆਈ ਸੀਗੀ, ਉਹ ਚੋਰ ਫੜਦੇ ਸੀ ਕਿ ਪੁਲਿਸ ਵਾਲੇ ਛੱਡ ਦਿੰਦੇ ਸੀਗੇ। ਇਹ ਮਤਲਬ ਗਲਤ ਗੱਲ ਹੈ। ਵੈਸੇ ਇਹ ਮੰਗ ਅਸੀਂ ਕਰਦੇ ਹਾਂ ਵੀ ਇਹਨਾਂ ਨੂੰ ਇਨਸਾਫ ਕੀਤਾ ਜਾਵੇ, ਲੜਕੀ ਦੇ ਜੋ ਵੀ ਸੱਟਾਂ ਸੁੱਟਾਂ ਵੱਜੀਆਂ, ਮਤਲਬ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੀ ਮੰਗ ਕਰਦੇ ਆ ਪ੍ਰਸ਼ਾਸਨ?
ਮੇਰਾ ਨਾਮ ਪੂਨਮ ਹੈ ਵੀਰਾ।
ਕੀ ਘਟਨਾ ਹੋਈ ਹੈਗੀ ਤੁਹਾਡੀ ਦੁਕਾਨ ਤੇ?
ਵੀਰ ਜੀ, ਕਸਟਮਰ ਬਣ ਕੇ ਆਈ ਸੀ, ਸਮਾਨ ਦਿਖਾ ਰਹੀ ਸੀ ਮੈਂ ਉਹਨਾਂ ਨੂੰ। ਮੈਨੂੰ ਕਹਿੰਦੇ ਸਮਾਨ ਲੈਂਦੇ, ਪਹਿਲਾਂ ਉਹਨਾਂ ਨੇ ਅੰਡਰ ਗਾਰਮੈਂਟਸ ਦਾ ਲਿਆ ਜੀ। ਫਿਰ ਮੈਨੂੰ ਕਹਿੰਦੇ ਬੈਗ ਦੇਖਣਾ ਜੀ। ਅੰਦਰ ਮੈਂ ਬੈਗ ਦਿਖਾਉਣ ਗਈ ਤੇ ਮੇਰੇ ਮੈਨੂੰ ਕਹਿੰਦੇ ਮੈਂ ਫੋਨ ਤੇ ਫੋਟੋ ਦਿਖਾਉਂਦੀ ਹਾਂ ਤੁਹਾਨੂੰ, ਇੱਦਾਂ ਦਾ ਬੈਗ ਲੈਣਾ।
ਉਹਨੇ ਫੋਨ ਬੈਗ ਦੇ ਵਿੱਚੋਂ ਚਾਕੂ ਕੱਢ ਲਿਆ ਜੀ, ਮੇਰੇ ਗਲੇ ਤੇ ਮਾਰਿਆ। ਮੈਂ ਪਿੱਛੇ ਨੂੰ ਹੋ ਗਈ ਜੀ, ਬਾਹਰ ਨੂੰ ਭੱਜੀ ਮੈਂ। ਉਹਨੇ ਮੇਰੇ ਕੱਪੜੇ ਖਿੱਚ ਕੇ ਮੇਰੇ ਪਾੜ ਤੇ ਮੇਰੇ ਪੇਟ ਤੇ ਚਾਕੂ ਮਾਰਨ ਲੱਗੀ ਜੀ। ਮੈਂ ਬਾਹਰ ਨੂੰ ਭੱਜ ਗਈ ਜੀ, ਮੈਂ ਰੋਲਾ ਪਾਇਆ ਬਸ। ਇਸ ਟਾਈਮ ਪੁਲਿਸ।
ਚਾ- ਚਾਕੂ ਉਹਦੇ ਕੋਲੇ ਪਹਿਲਾਂ ਹੀ ਸੀ ਜਾਂ ਉਹਨੇ ਇੱਥੋਂ ਹੀ ਚੱਕਿਆ ਸੀ?
ਨਹੀਂ ਜੀ, ਨਹੀਂ ਨਹੀਂ, ਬੈਗ ਵਿੱਚ ਹੀ ਹੈ ਜੀ, ਉਹਦੇ ਅੰਦਰ ਹੀ ਹੁਣ ਵੀ ਹੈਗਾ ਬੈਗ 'ਚ।
ਪਹਿਲਾਂ ਵੀ ਤੁਹਾਡੇ ਕੋਲੇ ਅਹ,
ਕਦੀ ਆਏ ਹੁਣ ਤਾਂ ਪਤਾ ਨਹੀਂ ਜੀ, ਕਸਟਮਰ ਬਣ ਕੇ ਕਈ ਵਾਰ ਹੁਣ ਆ ਜਾਂਦੇ ਜੀ, ਪਤਾ ਨਹੀਂ ਕੁਛ ਵੀ ਇਸ ਤਰ੍ਹਾਂ ਕਈ ਕਸਟਮਰ।
ਹੁਣ ਤੁਹਾਡੇ ਜਿਹੜੀ ਉਹਨਾਂ ਨੇ ਕਿ- ਕਿੱਥੇ ਮਾਰੀ ਸੱਟ, ਕਿੱਥੇ ਮਾਰੀ ਪਹਿਲਾਂ?
ਮੇਰੇ ਇੱਕ ਗਰਦਨ ਤੇ ਹੈ ਜੀ, ਬੈਕ ਤੇ ਹੈ ਜੀ।
ਅੱਛਾ, ਨਹੀਂ ਉਹਨਾਂ ਨੇ ਜਦੋਂ ਅਹ, ਮਾਰਿਆ ਹੈਗਾ, ਮਾਰਿਆ ਕਿਉਂ, ਕਿ ਕੀ ਗੱਲ ਵੀ ਕੋਈ ਹੋਈ?
ਕੁਛ ਵੀ ਨਹੀਂ ਕਿਹਾ ਜੀ ਉਹਨਾਂ ਨੇ ਮੈਨੂੰ, ਕੁਛ ਵੀ ਨਹੀਂ, ਨਾ ਨਾ, ਕੁਛ ਵੀ ਨਹੀਂ ਮੰਗਿਆ ਜੀ ਉਹਨਾਂ ਨੇ ਮੇਰੇ ਤੋਂ, ਮੰਗਿਆ ਕੁਛ ਵੀ ਨਹੀਂ। ਮੈਨੂੰ ਹੋ ਸਕਦਾ ਮਾਰ ਕੇ ਉਹ ਕੁਛ ਸਮਾਨ ਚੱਕਣਾ ਚਾਹੁੰਦੇ ਹੋਣ ਦੁਕਾਨ ਚੋਂ ਜਾਂ ਕੁਛ ਵੀ ਮੰਗਿਆ ਕੁਛ ਨਹੀਂ ਉਹਨਾਂ ਨੇ।
ਪਹਿਲਾਂ ਅੱਜ ਕੱਲ੍ਹ ਸਮਾਨ ਹੀ ਕਢਵਾਇਆ ਹੈਗਾ।
ਸਮਾਨ ਲਿਆ, ਮੰਮਾ ਨੂੰ ਫੋਨ ਲਾਉਂਦੀ ਰਹੀ ਆਪਣੀ ਨੂੰ, ਮੰਮੀ ਨੇ ਆਹ ਬਰਾ ਲੈਣੀ, ਮੰਮੀ ਨੇ ਆਹ ਸਮਾਨ ਲੈਣਾ, ਫੋਨ ਲਾਉਂਦੀ ਰਹੀ। ਕਹਿੰਦੀ ਮੈਂ ਥਰਾਜ ਪਿੰਡ ਦੀ ਹਾਂ ਜੀ। ਮੈਨੂੰ ਕੁਛ ਨਹੀਂ ਕਿਹਾ ਜੀ ਉਹਨਾਂ ਨੇ। ਮੇਰੇ ਹੱਥ ਫੋਨ ਸੀਗਾ ਜੀ, ਬਸ ਮੈਂ ਉੱਥੇ ਡਿੱਗ ਪਈ। ਮੇਰੇ ਪੇਟ ਪਹਿਲਾਂ ਗਲੇ ਤੇ ਮਾਰਿਆ, ਫਿਰ ਮੇਰੇ ਪੇਟ ਤੇ ਚਾਕੂ ਮਾਰਨ ਲੱਗੀ। ਮੈਂ ਬਾਹਰ ਨੂੰ ਭੱਜ ਕੇ ਰੋਲਾ ਪਾਇਆ ਜੀ। ਫਿਰ
ਫਿਰ ਤੁ- ਫਿਰ ਕਿਸ ਤਰ੍ਹਾਂ ਫੜਿਆ ਜੀ ਉਸਨੂੰ?
ਬਾਜ਼ਾਰ ਵਾਲਿਆਂ ਨੇ ਫੜੇ ਜੀ।
ਕੋਈ ਸੀਸੀਟੀਵੀ ਵਗੈਰਾ ਇੱਥੇ ਲੱਗੇ ਹੈਗੇ?
ਨਹੀਂ।
ਤੇ ਹੁਣ ਉਹ ਲੇਡੀਜ਼ ਕਿੱਥੇ ਹੈ?
ਸਾਹਮਣੇ ਲੱਗੇ ਆ ਜੀ, ਫਰੰਟ ਤੇ ਹੈਗੇ।
ਹੁਣ ਹੁਣ ਲੇਡੀਜ਼ ਕਿੱਥੇ ਹੈ?
ਉਹ ਪੁਲਿਸ ਸਟੇਸ਼ਨ 'ਚ ਹੈ ਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ ਕਾਰਵਾਈ ਦੀ?
ਵੀ ਉਹਨੂੰ ਪੁੱਛਿਆ ਜਾਵੇ ਮੇਰਾ ਕੀ ਕਸੂਰ ਹੈ, ਵੀ ਉਹਨੇ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ ਜੀ।
ਅੱਜ ਇੱਕ ਮਨਿਆਰੀ ਦੀ ਦੁਕਾਨ ਤੇ ਇੱਕ ਲੜਕੀ ਵੱਲੋਂ ਜਿਹੜਾ ਹੈਗਾ ਇੱਕ ਲੇਡੀਜ਼ ਤੇ ਜਿਹੜਾ ਹੈਗਾ ਵਾਰ ਕੀਤਾ ਗਿਆ, ਤੇ ਕੀ ਕਹਿਣਾ ਚਾਹੋਗੇ ਇਸ ਤੇ?
ਤੁਹਾਨੂੰ ਪਹਿਲਾਂ ਵੀ ਪਤਾ ਕਿ ਬਾਘਾ ਪੁਰਾਣਾ ਚ ਰੋਜ਼ ਦੀ ਤਰ੍ਹਾਂ ਚੋਰੀਆਂ ਹੋ ਰਹੀਆਂ, ਕਦੇ ਦਿਨ ਨੂੰ ਕਦੇ ਰਾਤਾਂ ਨੂੰ, ਪਰ ਅੱਜ ਦਾ ਜੋ ਕਾਂਡ ਹੋਇਆ ਇਹ ਤਾਂ ਬਹੁਤ ਹੀ ਮੰਦਭਾਗੀ ਘਟਨਾ ਹੈ। ਪੁਲਿਸ ਸਟੇਸ਼ਨ ਦੇ ਬਿਲਕੁਲ ਸਾਹਮਣੇ ਦਿਨ ਦਿਹਾੜੇ ਇਹ ਕਾਂਡ ਹੋਣਾ ਵਪਾਰੀਆਂ ਲਈ ਇੱਕ ਖਤਰੇ ਦੀ ਘੰਟੀ ਹੈ। ਕੋਈ ਵੀ ਦੁਕਾਨਦਾਰ, ਹੁਣ ਇਹ ਇਹੋ ਜਿਹਾ ਮੌਸ- ਮਾਹੌਲ ਬਣ ਚੁੱਕਿਆ ਵੀ ਦੁਕਾਨਾਂ ਤੇ ਸਿਕਿਉਰਿਟੀ ਗਾਰਡ ਰੱਖਣੇ ਪੈਣੇ ਆਪਾਂ ਨੂੰ ਇੱਕ ਇੱਕ ਦੁਕਾਨ ਤੇ, ਤੇ ਨਾ ਹੀ ਪੁਲਿਸ ਕੋਈ ਕਾਰਵਾਈ ਕਰਦੀ ਹੈ ਤੇ ਪ੍ਰਸ਼ਾਸਨ ਨੂੰ ਜੇ ਕੋਈ ਚੋਰ ਫੜਾਇਆ ਜਾਂਦਾ ਤਾਂ ਉਹਨਾਂ ਨੂੰ ਛੱਡ ਦਿੰਦੀ ਹੈ, ਤੇ ਸਰਕਾਰ ਹਰ ਫਰੰਟ ਤੇ ਬਿਲਕੁਲ ਹੀ ਫੇਲ ਹੈ। ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਕਿਸੇ ਵੀ ਤਰ੍ਹਾਂ ਸਖਤ ਕਾਰਵਾਈ ਕਰਕੇ ਚੋਰੀ ਕਰਨ ਵਾਲੇ ਚੋਰਾਂ ਨੂੰ ਫੜਿਆ ਜਾਵੇ ਤੇ ਪ੍ਰਸ਼ਾਸਨ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੁਣ ਜਿਹੜਾ ਲੇਡੀਜ਼ ਨੂੰ ਥਾਣੇ ਫੜਾ ਦਿੱਤਾ ਗਿਆ ਹੈ ਪੁਲਿਸ ਨੂੰ, ਤੇ ਤੁਹਾਡੇ ਵੱਲੋਂ ਉਹਦੇ ਤੇ ਕਾਰਵਾਈ ਕਰਵਾਉਣ ਲਈ ਅਗਲਾ ਸਟੈਪ ਕੀ ਚੱਕਿਆ ਜਾਏਗਾ?
ਅਸੀਂ ਸ਼ਹਿਰ ਵਾ- ਦੁਕਾਨਦਾਰ ਵਾਸੀਆਂ ਦੇ ਨਾਲ ਹੈ, ਜੋ ਵੀ ਕਾਰਵਾਈ ਆ ਸਾਰੀ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਉਹਨਾਂ ਤੇ ਜੋ ਵੀ ਕਾਰਵਾਈ ਬਣਦੀ ਹੈ, ਪ੍ਰਸ਼ਾਸਨ ਨੂੰ ਦਬਾਅ ਪਾ ਕੇ ਕਾਨੂੰਨੀ ਕਾਰਵਾਈ ਕਰਵਾਈ ਜਾਵੇਗੀ।
ਨਹੀਂ, ਅੱਗੇ ਦੁਕਾਨਦਾਰਾਂ ਜਿਹੜੇ ਉਹ ਰਾਤ ਨੂੰ ਅਸੁਰੱਖਿਅਤ ਮਹਿਸੂਸ ਕਰਦੇ ਸੀ, ਹੁਣ ਦਿਨੇ ਵੀ ਕਰਨ ਲੱਗ ਪੈਣਗੇ, ਇਹਦਾ ਕੀ ਸੋਚਦੇ ਆ?
ਇਹਦਾ ਹੁਣ ਜੀ ਸਰਕਾਰ ਨੂੰ ਅਹ, ਸੋਚਣਾ ਚਾਹੀਦਾ। ਸਰਕਾਰ ਕ- ਬਿਲਕੁਲ ਹੀ ਫੇਲ ਹੈ, ਹਰ ਫਰੰਟ ਤੇ ਫੇਲ ਹੋ ਚੁੱਕੀ ਹੈ, ਕੁਛ ਵੀ ਕਾਨੂੰਨ ਨਾਂ ਦੀ ਕੋਈ ਵੀ ਚੀਜ਼ ਨਹੀਂ ਰਹੀ ਤੇ ਇਹ ਤਾਂ ਹੁਣ ਇਸ ਤਰ੍ਹਾਂ ਲੱਗਦਾ ਵੀ।
S M Z news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।